ਪੱਚੀ ਲੱਖ ਰੁਪਈਆ ਲਾ ਕੇ ਕੈਮਰੇ ਲਾਏ ਸੀ ਪਿੰਡ ਛਾਜਲੀ 'ਚ, ਆ ਪਾਰਕ ਦੇ ਸਾਹਮਣੇ ਲਾਏ ਸੀਗੇ ਪਾਰਕ ਨੂੰ ਬਚਾਉਣ ਖਾਤਰ। ਆ ਪਏ ਨੇ, ਹੱਥ ਨਾਲ ਲਾ, ਹੱਥ ਨਾਲ ਲਾ ਇਹਨਾਂ ਦੇ ਟੀਕੇ ਕਿਸੇ ਦੇ।
ਆ ਦੇ ਆ ਟੀਕੇ ਦੇਖ ਲੈ।
ਆਹ ਦੇ ਟੀਕੇ ਪਏ, ਟੀਕੇ ਹੋਰ ਵੀ ਹੋਣੇ ਇੱਥੇ। ਦੋਸਤੋ, ਆਹ ਕੈਮਰੇ ਲੱਗੇ ਹੋਏ ਸੀਗੇ। ਇਹ ਦਿਖਾਓ ਕੁਛ, ਦਿਖਾਓ। ਇਹ ਮੈਨੂੰ ਲੈ ਕੇ ਆਏ ਨੇ ਸੱਜਣ, ਕਹਿੰਦੇ ਵੀ ਐਂ ਕਰਕੇ ਤੁਹਾਨੂੰ ਦਿਖਾਈਏ ਵੀ ਇਹਦੇ ਵਿੱਚ। ਦੋਸਤੋ, ਹੁਣ ਇਹ ਦੱਸੋ ਵੀ ਇਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਯਾਦਗਾਰੀ ਪਾਰਕ ਨੂੰ ਬਚਾਉਣ ਦਾ ਕਿਹਦਾ ਫਰਜ਼ ਬਣਦਾ ਹੈ? ਫਰਜ਼ ਬਣਦਾ ਇਹਨੂੰ ਬਚਾਉਣ ਦਾ। ਇੱਕੋ ਇੱਕ ਪਾਰਕ ਸੀ ਪਿੰਡ ਦੇ ਵਿੱਚ, ਦੇਖ ਲਓ ਕੀ ਹਾਲਾਤ ਨੇ।
ਟੀਕਿਆਂ ਦੀ ਦੁਕਾਨ ਹੈ ਯਾਰ ਉਰੇ ਸਾਰਾ।
ਆਹ ਦੇਖੋ, ਡੱਬੀਆਂ ਡੱਬੀਆਂ ਪਈਆਂ ਨੇ। ਇੱਥੇ ਬੱਚੇ ਕਿਵੇਂ ਆ ਜਾਣਗੇ ਖੇਡਣ?
ਆ ਕੈਪਸੂਲ ਦਾ ਕੈਪਸੂਲ ਦਾ ਚੈੱਕ ਕਰ ਲੈ।
ਆਹ ਪੱਤਾ ਹੈ ਭਾਈ, ਕਿਹੜੇ ਕੈਪਸੂਲਾਂ ਦੇ ਦੇਖ ਲਓ।
ਹੂੰ, ਕੈਪਸੂਲ ਦਾ
ਹੂੰ
ਹੁਣ ਲਾ ਕੇ ਖੜ ਜਾਂਦੇ ਆ, ਮਰਵਾਉਣ ਮਰ ਜਾਂਦੇ ਆ, ਦੋ ਤਿੰਨ ਵਾਰੀ ਰੌਲਾ ਪੈ ਗਿਆ।
ਰੌਲਾ ਪੈ ਗਿਆ। ਆਹ ਲਾ ਲਓ ਵੀ ਹਾਲਾਤ। ਸੋਨੂੰ ਕਿਵੇਂ ਪਤਾ ਲੱਗਿਆ ਇਹ?
ਮੈਂ ਅਸੀਂ ਜੀ ਉਰੇ ਪ- ਪਿਸ਼ਾਬ ਕਰਨ ਵੜੇ ਅੰਦਰ, ਜਦੋਂ ਪਿਸ਼ਾਬ ਕਰਨ ਵੜੇ ਇੱਥੇ ਇਹੋ ਜਿਹਾ ਕੁਛ ਮਿਲਿਆ ਸਾਨੂੰ। ਦੇਖ ਲੈ ਕੈਪਸੂਲਾਂ ਦਾ ਪੱਤਾ ਫੇਰ ਪਿਆ।
ਪੱਤਾ ਉਹ ਪਿਆ ਇੱਕ ਹੋਰ ਕੈਪਸੂਲਾਂ ਦਾ, ਦਿਖਾਈ ਚੱਕ ਕੇ। ਇਹਦੇ ਨਾਲ ਤਾਂ ਨਹੀਂ, ਚੱਲ ਟੀਕੇ ਦਾ ਤਾਂ ਹੋ ਜਾ।
ਆਹ ਤਾਂ ਡੱਬੀ ਪਈ ਨਾਲੇ।
ਡੱਬੀ ਆਈ ਪਈ ਐ, ਉਹਦੇ ਨਾਲ ਦਾ ਹੀ ਐ।
ਹਾਂ ਹਲੇ
ਦੇਖ, ਇਹਨਾਂ 'ਚ ਧਰ ਕੇ ਥੱਲੇ ਅੱਗ ਲੱਗਦੀ ਐ ਇਹਨਾਂ ਨੂੰ, ਥੱਲੋਂ ਅੱਗ ਲਾ ਕੇ ਫੇਰ ਪੀਂਦੇ ਨੇ ਤੇ ਅੱਗ ਲੱਗੀ ਹੋਈ।
ਉਹ ਮੈਂ ਕਿਹੜਾ ਪੀਤਾ ਨਹੀਂ। ਆ ਆ ਵੀ ਲੈ,
ਆਹ ਦੇ ਆ ਪਈਆਂ ਨਿਰੀ ਪੰਨੀਆਂ ਤੇ ਡੱਬੀਆਂ ਪਈਆਂ ਨੇ। ਛਾਜਲੀ ਵਾਲਾ ਪਾਰਕ ਹੈ ਇਹ।
ਆ ਦੇਖ, ਆ ਦੇਖ ਲੈ।
ਆਹ ਦੇਖ ਲਓ, ਲੈ ਲੈ। ਹੂੰ
ਉਹਦੇ ਚਮਚਾ
ਚਮਚਾ ਕਿਵੇਂ?
ਚਮਚਾ ਆ ਦਿਖਾ, ਸੂਰ ਟੀਕੇ ਲਾਉਣ ਵਾਲੇ।
ਟੀਕੇ ਪਏ ਨੇ, ਆ ਪਏ ਨੇ।
ਆ ਦੇਖ,
ਹੱਥ ਨਾਲ ਲਾ, ਹੱਥ ਨਾਲ ਲਾ ਇਹਨਾਂ ਦੇ ਟੀਕੇ ਕਿਸੇ ਦੇ।
ਆ ਟੀਕੇ ਦੇਖ ਲੈ।
ਆਹ ਦੇ ਟੀਕੇ ਪਏ, ਟੀਕੇ ਹੋਰ ਵੀ ਹੋਣੇ ਇੱਥੇ। ਆਹ ਲਾ ਲਓ, ਛਾਜਲੀ ਪਾਰਕ ਦੀ ਗੱਲ ਹੈ ਇਹ, ਜਿਹੜਾ ਸੋਹਣਾ ਸੁੰਦਰ ਬਣਿਆ ਤੀ।
ਆ ਦੇਖੋ ਸੂਰੇ ਸਰਾਜਾ, ਉਹ ਜਿਹੜੀ ਸਰਾਜਾ।
ਆਹ ਦੇਖ, ਸਿੰਖਾਂ ਦੀ ਡੱਬੀ ਪੂਰੀ ਦੀ ਪੂਰੀ ਅੱਗ ਲਾ ਕੇ ਕਰਿਆ ਹੋਇਆ ਕੰਮ। ਸਤਿ ਸ੍ਰੀ ਅਕਾਲ ਦੋਸਤੋ, ਆਹ ਪਾਰਕ ਬਣਿਆ ਹੋਇਆ, ਬਹੁਤ ਸੁੰਦਰ ਪਾਰਕ ਸੀਗਾ, ਪਰ ਇਹਦੇ ਹਾਲਾਤ ਨੇ ਜਿਹੜੇ ਵਿਗੜਦੇ ਜਾਂਦੇ ਨੇ। ਤੇ ਤੁਹਾਨੂੰ ਦੱਸਿਆ, ਗਰਮੀ 'ਚ ਅਸੀਂ ਆਪ ਪਾਣੀ ਲਾ ਕੇ ਗੁਰਦੁਆਰੇ 'ਚੋਂ ਪਾਈਪ ਲਿਆ ਕੇ ਵੀ ਰਮਾਉਂਦੇ ਰਹਾਂਗੇ ਬੂਟਿਆਂ ਨੂੰ, ਆਹ ਘਾਹ ਨੂੰ। ਹੁਣ ਇਹ ਉੱਚਾ ਨੀਵਾਂ ਹੋ ਗਿਆ, ਬਣਿਆ ਹੋਇਆ ਲੱਖਾਂ ਰੁਪਈਆ ਲੱਗਿਆ ਹੋਇਆ। ਦੇਖੋ ਦਰਖਤ ਕਿੰਨੇ ਸੋਹਣੇ ਸੁੰਦਰ ਦਰਖਤ ਆਲੇ ਦੁਆਲੇ, ਪਰ ਇਹਦੇ ਵਿੱਚ ਇੱਕ ਹੋਰ ਵਿਪਤਾ ਵੀ ਹੈ। ਇੱਥੇ ਇਹ ਚਿੱਟੇ ਦਾ ਸ਼ਿਕਾਰ ਹੋ ਗਿਆ। ਇਹ ਇਹ ਪਾਰਕ ਚਿੱਟੇ ਦਾ ਸ਼ਿਕਾਰ ਹੋਣ ਦਾ ਜਾਂਦਾ ਹੋ ਰਿਹਾ, ਹੋ ਗਿਆ, ਚਿੱਟੇ ਦਾ ਸ਼ਿਕਾਰ ਹੋ ਗਿਆ। ਕਿੱਥੇ ਹੈ ਜੀ? ਦਿਖਾਓ ਕੁਛ, ਦਿਖਾਓ। ਦੋਸਤੋ, ਆਹ ਕੈਮਰੇ ਲੱਗੇ ਹੋਏ ਸੀਗੇ, ਆਹ ਕਿਤੇ ਕੈਮਰੇ ਨਹੀਂ ਨਜ਼ਰ ਆਉਂਦੇ। ਆਹ ਲਾ ਲਓ ਸਾਹਿਬ, ਸਾਰੇ ਕੈਮਰੇ ਲੈ ਗਏ। ਪੱਚੀ ਲੱਖ ਰੁਪਈਆ ਲਾ ਕੇ ਕੈਮਰੇ ਲਾਏ ਸੀ ਪਿੰਡ ਛਾਜਲੀ 'ਚ, ਆਹ ਪਾਰਕ ਦੇ ਸਾਹਮਣੇ ਲਾਏ ਸੀਗੇ ਪਾਰਕ ਨੂੰ ਬਚਾਉਣ ਖਾਤਰ, ਪਰ ਆਹ ਕੈਮਰੇ ਦੇਖ ਲਓ ਗਾਇਬ ਨੇ। ਚਿਰ ਦੇ ਗਾਇਬ ਨੇ ਇਹ।
ਇਹ ਤਾਂ ਵੱਧਦੇ ਹੀ ਆ, ਜਦ ਕੌਰੀ ਦੀ ਚੋਰੀ ਹੋਈ ਸੀ ਸਿਆਲ 'ਚ, ਮੈਂ ਪ੍ਰਗਟ ਦਲਾੜ ਦੇ ਮੁੰਡੇ ਦਾ ਵਿਆਹ ਤੀ ਦੇਖਿਆ, ਜਦ ਦਾ ਹੀ ਹੈ ਤਾਂ।
ਹਾਂ, ਅੱਛਾ, ਆ ਢਾਪਾ ਜਿਹਾ ਵੀ ਲੈ ਗਿਆ ਕੋਈ?
ਟਾਪਾ ਜਿਹਾ ਤਾਂ ਹੁਣ ਲੈ ਗਏ, ਮੈਨੂੰ ਲੱਗਦਾ ਮਹੀਨਾ ਦੋ ਮਹੀਨੇ ਹੋਏ ਹੋਣੇ।
ਕੌਣ ਲਗਿਆ?
ਬਾਪੂ ਨੂੰ ਕਹੋ, ਬਾਪੂ ਕੌਣ ਲੈ ਗਿਆ ਟਾਪਾ ਜਾ ਇਹ? ਨਹੀਂ ਦੇ ਗਏ, ਗੱਡੀ ਜੀ ਵਾਲੇ ਆਏ ਤੇ ਕਹਿੰਦਾ।
ਅੱਛਾ,
ਗੱਡੀ ਹੀ ਦੇ ਦੇ ਆ ਜਾਊਗਾ।
ਆਹ ਲਾ ਲਓ ਵੀ। ਫਿਰ ਇਹਨਾਂ ਦਾ ਫਾਇਦਾ ਕੀ ਹੈ ਇੰਨਾ ਪੈਸਾ ਲਾਏ ਦਾ?
ਪਿੰਡ ਸ਼ਾਇਲੀ ਦੀ ਗੱਲ ਹੈ, ਪਹਿਲਾਂ ਚੋਰੀ ਹੋ ਗਏ ਤੇ ਲਾਉਣ ਤੋਂ ਥੋੜੇ ਦਿਨਾਂ ਬਾਅਦ ਹੀ ਕੈਮਰੇ, ਵੱਡੇ ਕੈਮਰੇ ਨੇ ਇਹ ਜਿਹੜੇ ਰਾਤ ਨੂੰ ਹਨੇਰੀ ਰਾਤ 'ਚ ਵੀ ਚਾਨਣ ਚਾੜ ਦਿੰਦੇ ਨੇ, ਦੋ ਦੋ ਕਿਲੋਮੀਟਰ ਤੱਕ ਸਾਫ਼ ਦਿੰਦਾ ਵਿੱਚ ਦੀ, ਉਹ ਕੈਮਰੇ ਲੱਗੇ ਹੋਏ ਤੇ ਉਰੇ। ਕਾਏ ਕੈਮਰੇ ਲੱਗੇ ਹੋਏ ਤੇ ਉਰੇ? ਦੋ ਲੱਗੇ ਹੋਏ ਤੇ। ਲਾ ਲਓ ਵੀ ਕੈਮਰੇ ਗਾਇਬ ਨੇ, ਨਾ ਮੁੜ ਕੇ ਕਿਸੇ ਨੇ ਗੌਰ ਕਰੀ ਹੈਗੀ। ਹਾਲਾਤ ਦੇਖ ਲਓ ਵੀ ਕੀ ਬਣੇ ਹੋਏ ਨੇ ਉਰੇ। ਹਾਂਜੀ, ਕੈਮਰੇ ਵਧੀਆ ਲੱਗੇ ਹੋਏ ਤੇ ਉਰੇ, ਹੁਣ ਗਾਇਬ ਹੋ ਗਏ,
ਗਾਇਬ ਹੋ ਗਏ, ਉਹ ਲਾਈ ਨਹੀਂ ਮੁੜ ਕੇ।
ਮੁੜ ਕੇ ਨਹੀਂ ਲਾਏ। ਇਹ ਮੈਨੂੰ ਲੈ ਕੇ ਆਏ ਨੇ ਸੱਜਣ, ਕਹਿੰਦੇ ਵੀ ਐਂ ਕਰਕੇ ਤੁਹਾਨੂੰ ਦਿਖਾਈਏ ਵੀ ਇਹਦੇ ਵਿੱਚ ਅੰਦਰ ਬਾਥਰੂਮ ਬਣਾ ਤੇ ਦੱਸੋ, ਇਹਦਾ ਜਮੇ ਸਿੱਧੇ ਤੱਕ ਹੋ ਗਿਆ ਕੰਮ। ਹੂੰ ਇਹ ਅੱਡਾ ਬਣ ਗਿਆ ਇਹ, ਮੌਜ ਨਾਲ ਗੇਟ ਲਾ ਕੇ ਐਂ ਬਹਿ ਜਾਓ ਅੰਦਰ, ਕਿਹੜਾ ਪੁੱਛਦਾ ਉਰੇ? ਆਹ ਦੇਖੋ, ਹੈਂ ਬਾਥਰੂਮ ਬਣਾਏ ਤੇ ਇਹ ਆਹ ਦੇਖ ਪਾਰਕ, ਉਹ ਪਾਰਕ ਹੈ ਇਹ ਤਾਂ, ਐਂ ਲਾ ਲਓ ਵੀ ਇੱਕ ਗੱਲ ਬਣ ਗਈ ਸਿਰੇ ਦੀ। ਹੂੰ
ਇਹਦਾ ਆ ਦਿਖਾ, ਉਹ ਬੋਤਲ ਪਈ ਆ, ਬੋਤਲ ਨਿਕਲੀ।
ਹੂੰ ਡੱਬੀਆਂ ਤੇ ਪੰਨੀ ਮਿਲਣਗੀਆਂ ਤੁਹਾਨੂੰ। ਆ
ਤੇ ਚੋਰ ਘਰ ਬਣਾਤਾ ਉਹਨੇ।
ਹੂੰ
ਉਹ ਚੋਰ ਘਰ ਬਣਾਤਾ ਨੇ। ਇੱਕ ਨਾ ਹੁਣ ਲਾ ਕੇ ਖੜ ਜਾਂਦੇ ਆ, ਕਿ ਮਰ ਜਾਂਦੇ ਆ, ਦੋ ਤਿੰਨ ਵਾਰੀ ਰੌਲਾ ਪੈ ਗਿਆ।
ਰੌਲਾ ਪੈ ਗਿਆ। ਆਹ ਲਾ ਲਓ ਵੀ ਹਾਲਾਤ। ਤੁਹਾਨੂੰ ਪਾਰਕ ਵੀ ਦਿਖਾਉਣੇ, ਆ ਜਾਓ ਜੀ ਮਾੜਾ ਜਿਹਾ। ਤੁਹਾਨੂੰ ਕਿਵੇਂ ਪਤਾ ਲੱਗਿਆ ਇਹ?
ਮੈਂ ਅਸੀਂ ਜੀ ਉਰੇ ਪ- ਪਿਸ਼ਾਬ ਕਰਨ ਵੜੇ ਅੰਦਰ।
ਹਾਂ,
ਜਦੋਂ ਪਿਸ਼ਾਬ ਕਰਨ ਵੜੇ ਇੱਥੇ ਇਹੋ ਜਿਹਾ ਕੁਛ ਮਿਲਿਆ ਸਾਨੂੰ।
ਜਦੋਂ ਦੇਖਿਆ ਤੁਸੀਂ ਨੇ ਵੀ ਤਾਂ ਹਾਲਾਤ ਇਹ ਹੋਰ ਨੇ।
ਹਾਂ, ਅਸੀਂ ਬੜੇ ਤਾਂ ਹੋਰ ਗੱਲ ਦੇ ਵੀ ਆਏ ਵੀ ਚੱਲ ਪਿਸ਼ਾਬ ਵੀ ਇੱਧਰ ਜਵਾਕ ਫਿਰਦੇ ਨੇ।
ਆਹ ਇਸੇ ਕਰਕੇ ਹੋਇਆ ਫਿਰ ਉਰੇ, ਹੁਣ ਹੋਰ ਕੀ ਕਾਰਨ ਹੈਗਾ ਇਹ? ਆਹ ਦੇਖੋ ਕੀ ਕਰਤਾ ਉਰੇ। ਹੈਂ ਦੇਖ ਸਕਦੇ ਹੋ ਦੋਸਤੋ, ਇਹ ਪਾਰਕ ਹੈਗਾ ਆਪਣਾ, ਪਾਰਕ ਬਣਾਇਆ ਸੀ ਵਧੀਆ, ਬੱਚੇ ਸਾਡਾ ਬੱਚੇ ਆਉਂਦੇ ਤੇ ਖੇਡਣ ਨੂੰ। ਅੰਦਰ ਦੇਖ ਲਓ ਤੁਸੀਂ ਵੀ ਸਰਿੰਜਾਂ ਕਿਵੇਂ ਪਈਆਂ ਨੇ, ਦੇਖ ਸਕਦੇ ਹੋ ਤਸਵੀਰਾਂ। ਕੀ ਕਰਾਂਗੇ, ਪਾਰਕ ਦੇਖ ਲਓ ਹਾਲਾਤ, ਘਾਹ ਹੈ ਜਿਹੜਾ ਇਹ ਵੀ ਖਰਾਬ ਜਿਹਾ ਹੁੰਦਾ ਜਾਂਦਾ ਹੈ।
ਸੁੱਕਿਆ ਪਿਆ, ਸੁੱਕਿਆ ਪਿਆ ਰਮਾਉਣ ਦੇ ਤੋੜੇ।
ਹੈਂ ਜੀ, ਆਹ ਲੀਰਾਂ ਜਿਹੀਆਂ ਕੀ ਪਈਆਂ ਨੇ?
ਇਹ ਕੁਛ ਉਹਨਾਂ ਦਾ ਜਗਾੜਿਆ, ਉਹ ਉੱਥੇ, ਉਹ ਉੱਥੇ ਜ਼ਿਆਦੇ ਮਿਲੂਗਾ, ਉਹ ਉੱਥੇ ਜੇ ਨੇ
ਹੈਂ, ਅੱਛਾ ਉੱਥੇ ਦੇਖ ਲੈਂਦੇ ਆ। ਆਹ ਦੇਖੋ ਜੀ ਇੱਧਰ ਪਈਆਂ ਨੇ ਕਿੰਨਾ ਸਮਾਨ ਗਾਹਾਂ।
ਗਾਹਾਂ ਵੀ।
ਆਹ ਲਾ ਲਓ ਸਾਹਿਬ, ਤਸਵੀਰਾਂ 'ਚ ਦੇਖ ਸਕਦੇ ਹੋ, ਕੋਈ ਕੈਮਰਾ ਨਹੀਂ ਲੱਗਿਆ ਹੋਇਆ ਸਾਹਮਣੇ। ਆਹ ਦੇਖ ਲਓ, ਇਹ ਆਹ ਦੇਖੋ ਉੱਪਰ ਤੱਕ ਸਰਕਾਰੀ ਸਿਸਟਮ ਲੱਗਿਆ ਹੋਇਆ, ਇਹ ਵੱਡਾ ਸਿਸਟਮ ਆ। ਪਿੰਡ ਛਾਜਲੀ ਚਲਾਈ ਸੀ ਇਹ, ਪੱਚੀ ਲੱਖ ਰੁਪਈਆ ਲੱਗਿਆ ਸੀ ਕਹਿੰਦੇ ਉਸ ਟਾਈਮ ਸਾਰੇ ਸਿਸਟਮ ਤੇ। ਦੋ ਤਿੰਨ ਕੈਮਰੇ ਤਾਂ ਚੋਰੀਏ ਕਰਕੇ ਲੈ ਗਿਆ ਸੀ ਕੋਈ, ਫੜੇ ਵੀ ਗਏ ਸੀ, ਪਤਾ ਨਹੀਂ ਕੀ ਬਣਿਆ ਉਹਦਾ, ਵਿੱਚ ਹੀ ਗੱਲ ਰਹਿ ਗਈ। ਤੇ ਆਹ ਕੈਮਰੇ ਵੀ ਨਹੀਂ ਹੁਣ ਦੀਂਦੇ। ਲਾ ਲਓ ਹਿਸਾਬ ਤੁਸੀਂ ਵੀ ਕੀ ਬਣੂਗਾ ਦੁਨੀਆ ਦਾ, ਸਮਝ ਤੋਂ ਪਰਾਂ ਨੇ ਗੱਲਾਂ। ਦੋਸਤੋ ਹੁਣ ਇਹ ਦੱਸੋ ਵੀ ਇਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਯਾਦਗਾਰੀ ਪਾਰਕ ਨੂੰ ਬਚਾਉਣ ਦਾ ਕਿਹਦਾ ਫਰਜ਼ ਬਣਦਾ ਹੈ? ਅਸੀਂ ਤਾਂ ਤੁਹਾਨੂੰ ਅਗਾਹ ਕਰ ਸਕਦੇ ਹਾਂ ਵੀ ਆਹ ਹੋ ਰਿਹਾ, ਕਿਹਦਾ ਫਰਜ਼ ਬਣਦਾ ਇਹਨੂੰ ਬਚਾਉਣ ਦਾ? ਇੱਕੋ ਇੱਕ ਪਾਰਕ ਸੀ ਪਿੰਡ ਦੇ ਵਿੱਚ, ਦੇਖ ਲਓ ਕੀ ਹਾਲਾਤ ਨੇ।